ਸਿੱਧੀ ਸਮਝਣ ਦਾ ਨਾਮ ਹੈ, ਸਾਧਨਾ ਸਮਝਣ ਦਾ ਨਾਮ ਹੈ। ਤਿਸ ਕੀ ਭਉ ਭਗਤ ਨਹੀਂ ਸਾਧੀ। ਹੁਣ ਉਹਨਾਂ ਦੀ ਸਾਧਨਾ ਕੀ ਹੈ, ਸਾਡੀ ਸਾਧਨਾ ਕੀ ਹੈ? ਸਾਡੀ Gurbani ਦੀ ਭਾਸ਼ਾ ਹੀ ਹੋਰ ਹੈ। ਸਾਧੀ ਲਫ਼ਜ਼ ਹੈ, ਸਮਝੀ ਨਹੀਂ ਲਿਖਿਆ, ਸਾਧੀ ਜਾਣ ਕੇ ਲਿਖਿਆ। ਉਹ ਸਾਧੀ ਸਾਧੀ ਕਹਿੰਦੇ ਨੇ ਜਿਹੜੀ, ਉਹਦਾ ਅਰਥ ਆਏ। ਸੋਧੇ ਸਿਮਰਤ ਸ਼ਾਸਤਰ ਸਗਲ, ਉਹਨਾਂ ਦੀ ਭਾਸ਼ਾ ਸੋਧਤੀ, ਆਪੇ ਸੋਧੇ ਜਾਣਗੇ। ਇਹ ਗੱਲ ਉਹੀ ਹੈ। ਸਾਧੀ ਦਾ ਲਫ਼ਜ਼ ਉਹ ਮਨ ਸਾਧਨਾ ਸੀ, ਸਰੀਰ ਦੀ ਸਾਧਨਾ ਕਰਦੇ ਨੇ। ਮਨ ਸਾਧੇ ਸਿੱਧੇ ਹੋਏ, ਮਨ ਸਾਧੇ ਤੇ ਸਮਝ ਆਉਣੀ ਹੈ। ਜਦੋਂ ਮਨ ਮੰਨ ਗਿਆ, ਮਾਇਆ ਦੇ ਵਿੱਚੋਂ ਦੌੜ ਚੋਂ ਨਿਕਲ ਕੇ ਬਾਹਰ ਆਪਣਾ ਕੰਮ ਕਰਨਾ, ਆਤਮ ਕਲਿਆਣ ਦੇ ਰਸਤੇ ਪੈ ਗਿਆ, ਉਹ ਸਿੱਧੀ ਪ੍ਰਾਪਤ ਹੈ। ਫਿਰ ਇਹੀ ਸਿੱਧੀ ਹੈ, ਸਿੱਧੀ ਹੈ, ਸਮਝ ਆ ਗਈ। ਫਿਰ ਸੁੱਧ, ਫਿਰ ਇਹ ਮਾਰਗ ਤੇ ਚੱਲਦਾ, ਫਿਰ ਆਪਣਾ ਰੋਜ਼ ਕੰਮ ਕਰਦਾ, ਫਿਰ ਉਹਦੀ ਚਿੰਤਾ ਮੁਕਤ ਹੋ ਜਾਂਦਾ, ਚਿੰਤਾ ਨਹੀਂ ਫਿਰ ਕੋਈ। ਨਾਲੇ ਉਹ ਤੁਰਦਾ, ਨਾਲੇ ਪਰਉਪਕਾਰ ਕਰਦਾ, ਦੋਏ ਕੰਮ ਇਕੱਠੇ ਕਰਦਾ। ਇਹ ਨਹੀਂ ਗੱਲ ਵੀ ਪਰਉਪਕਾਰ ਵੀ ਕਰਦਾ ਉਹਦੇ ਕੋਲ, ਕਿਉਂਕਿ ਮੁਕਤੀ ਤੋਂ ਗਾਹਾਂ ਦੀ ਗੱਲ ਹੈ। ਮੁਕਤੀ ਤੱਕ ਦਾ ਪਾਠ ਦੂਜਿਆਂ ਨੂੰ ਪੜ੍ਹਾਈ ਜਾਂਦਾ, ਗਾਹਾਂ ਤਾਂ ਉਹਨਾਂ ਨੇ ਆਪੇ ਕਰਨਾ। ਗਾਂਹ ਜਗਾਉਣ ਤੱਕ ਦੀ ਗੱਲ ਦੱਸੀ ਜਾਂਦਾ ਵੀ ਆਹ ਜਾਗਣਾ, ਆਹ ਸੌਣਾ, ਸੁੱਤਾ ਕੀ ਹੁੰਦਾ, ਜਾਗਿਆ ਕੀ ਹੁੰਦਾ, ਕਦੋਂ ਸੁੱਤਾ ਸੀ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਸੀ। ਹੁਣ ਫੇਰ ਉੱਥੇ ਦੁਆਪਰ ਵਾਲੀ ਅਵਸਥਾ ਚ ਆ ਜਾਓ, ਫੇਰ ਲਿਵ ਲਾ ਲਓ, ਲਿਵ ਲਾਓ ਪਹਿਲਾਂ, ਫਿਰ ਜਾਗੋਗੇ। ਮਨ ਟਿਕਣ ਨੂੰ ਮਨ ਟਿਕਾਉਣਾ ਹੀ ਲਿਵ ਲਾਉਣਾ। ਉਹ ਮਨ ਕਿਵੇਂ ਟਿਕਾ ਰਹੇ ਨੇ? ਇੱਥੇ ਨਹੀਂ ਟਿਕਣਾ ਮਨ, ਇੱਥੇ ਟਿਕਣਾ। ਅੱਧਾ ਇੱਥੇ ਪਿਆ, ਅੱਧਾ ਧਿਆਨ ਹੈ ਬਾਹਰ। ਧਿਆਨ ਭਟਕਦਾ, ਆਪ ਨਹੀਂ ਭਟਕਦਾ। ਧਿਆਨ ਨੂੰ ਆਤਮ ਧਿਆਨ ਇੱਥੇ ਧਰਨਾ ਹਿਰਦੇ 'ਚ, ਇਹ ਧਰਦੇ ਨੇ ਖੋਪੜੀ 'ਚ। ਉਹ ਖੋਪੜੀ ਤਾਂ ਪਹਿਲਾਂ ਹੀ ਹੈ, ਜਾਗ ਕੇ ਖੋਪੜੀ 'ਚ ਜਾਂਦਾ ਰੋਜ਼। ਜਦ ਸੁੱਤਾ ਪਿਆ ਖੋਪੜੀ 'ਚ ਹੁੰਦਾ ਹੀ ਨਹੀਂ। ਦਿਮਾਗ ਤਾਂ ਡੈੱਡ ਹੁੰਦਾ, ਸੌਂਦਾ ਜਦ ਕਿੱਥੇ ਹੁੰਦਾ? ਜਦ ਥੱਲੇ ਹੁੰਦਾ, ਪਰ ਹਿਰਦੇ 'ਚ ਨਹੀਂ ਹੁੰਦਾ, ਬਾਹਰਲੇ ਪਾਸੇ ਹੁੰਦਾ। ਸਮੁੰਦਰ ਤੇ ਜਾਂ ਦਰਿਆ ਜਾਂਦਾ, ਕਿਨਾਰੇ ਤੇ ਜਾ ਕੇ ਮਿਲਦਾ, ਵਿਚਾਲੇ ਨਹੀਂ ਮਿਲਦਾ ਹੁੰਦਾ। ਕਿਨਾਰੇ ਤੇ ਜਾਊ ਦਰਿਆ, ਕਿੱਥੇ ਜਾਊਗਾ?
ਉੱਥੇ ਵਾਪਸ ਆ ਜਾਂਦਾ, ਨਾਲ ਲੱਗਦਾ ਜਾ ਕੇ, ਉੱਥੇ ਵਾਪਸ ਹੋ ਜਾਂਦਾ, ਉੱਥੇ ਰੁਕ ਜਾਂਦਾ, ਉੱਥੇ ਵਾਪਸ ਆ ਜਾਂਦਾ, ਉੱਥੇ। ਹੁਣ ਸਹਿਜ ਅਵਸਥਾ ਤੋਂ ਬਿਨਾਂ ਭਗਤੀ ਉਹ ਨਹੀਂ ਹੈ। ਸਹਿਜ ਅਵਸਥਾ ਵਾਲਾ ਹੀ ਸਿੱਖ ਹੈ। ਜੇ ਸਹਿਜਧਾਰੀ ਸਿੱਖ ਕਹਿੰਦੇ ਨੇ, ਉਹ ਤਾਂ ਅਸਲੀ ਸਿੱਖ ਹੁੰਦਾ ਫਿਰ। ਨਾ ਹੁਣ ਜਿਹੜੀ ਚੱਲ ਰਹੀ ਹੈ ਇਹਨਾਂ ਦੀ ਉੱਥੇ ਯੂਨੀਵਰਸਿਟੀ ਹੈ ਜਿਹੜੀ ਟੌਹੜੇ ਨੇ ਬਣਾਈ ਬਹਾਦਰਗੜ੍ਹ, ਉੱਥੇ ਹੁਣ ਲੱਗੇ ਨੇ 2-3 ਸਾਲ ਤੇ ਬਈ Gurbani ਜਿਹੜੀ ਹੈਗੀ ਉਹਦੀ ਭਾਸ਼ਾ ਗੁਰਮੁਖੀ ਹੈ, ਇਹ ਭਾਸ਼ਾ ਹੋਰ ਹੈ, ਪੰਜਾਬੀ ਭਾਸ਼ਾ ਹੋਰ ਹੈ। ਹੁਣ ਤਾਂ ਇਹਨੂੰ ਪੰਜਾਬੀ ਸਮਝਦੇ ਰਹੇ, ਹੁਣ ਮੰਨ ਗਏ। ਹੁਣ ਯੂਨੀਵਰਸਿਟੀ ਜੋ ਪ੍ਰੋਫੈਸਰ ਲੱਗੇ ਖੋਜ ਵੀ ਕਰਦੇ ਨੇ। ਮੈਨੂੰ 40-30 ਸਾਲ ਹੋ ਗਏ ਕਹਿੰਦੇ ਨੂੰ ਵੀ ਭਾਈ ਇਹ ਐ ਨਹੀਂ ਆਏ। ਉਦੋਂ ਇਹਨਾਂ ਨੇ ਕੀ ਲੈਣਾ ਸੀ? ਜੇ ਮੰਨ ਲੈਂਦੇ ਤਾਂ ਉਹ ਇਹਨਾਂ ਦਾ ਲੋਕ ਪੁੱਛਦੇ। ਹੁਣ ਲੋਕਾਂ ਨੇ ਜਦ ਛੱਡੇ ਦਿੱਤੇ, ਸੰਗਤ ਨੇ ਤਿਆਗ ਤੇ, ਇਹਨਾਂ ਦੀ ਗੱਲ ਜਿਹੜੀ ਬਾਣੀ ਹੈ ਸੰਗਤੇ ਮੰਨਣ ਤੇ ਹਟ ਗਈ। ਇਹਨਾਂ ਦਾ ਪ੍ਰਚਾਰ ਇਹ ਖੁਦ ਵੀ ਦੇਖ ਲਏ ਲੋਕਾਂ ਨੇ ਵੀ ਇਹ ਸਿੱਖ ਤਾਂ ਹੈ ਹੀ ਨਹੀਂ ਅੰਦਰੋਂ, ਨਾ ਸਿੱਖਾਂ ਵਾਲਾ ਕੋਈ ਕੰਮ ਹੈ Sikhi ਵਾਲਾ ਇਹਨਾਂ ਦਾ। ਪੁਰਾਣਾ ਜਿਹੜਾ ਇਤਿਹਾਸ ਉਹਦੇ ਨਾਲ ਮੇਲ ਨਹੀਂ ਖਾਂਦੀ ਕੋਈ ਗੱਲ ਇਹਨਾਂ ਦੀ। ਲੋਕ ਬਾਗੀ ਹੋ ਗਏ। ਹੁਣ ਇਹਨਾਂ ਨੇ ਫਿਰ ਉਹ ਕਿਹਾ ਵੀ ਚਲੋ ਉਹੀ ਗੱਲ ਮੰਨ ਲਓ, ਪਿੱਛੇ ਮੁੜ ਆਓ। ਚਲੋ ਫੇਰ ਵੀ ਚੰਗੀ ਗੱਲ ਹੈ, ਪਿੱਛੇ ਮੁੜਿਆ। ਹੁਣ Guru ਤਾਂ ਕਹਿੰਦਾ ਵੀ ਜਦ ਵੀ ਮੁੜਿਆ, ਪਤਾ ਨਹੀਂ ਕਿੰਨੇ ਜਨਮ ਹੋ ਗਏ ਸਾਨੂੰ ਉਲਟੇ ਰਾਹ ਪਿਆਂ ਨੂੰ, ਜਦੋਂ ਵੀ ਮੁੜੇ ਕੋਈ, Guru ਤਾਂ ਕਹਿੰਦਾ ਨਹੀਂ, ਉਹ ਤਾਂ ਗੁਣ ਔਗਣ ਵਿਚਾਰਦਾ ਹੀ ਨਹੀਂ ਹੈ। ਉਹ ਤਾਂ ਕਹਿੰਦਾ ਸ਼ਰਨ ਆਏ ਤੇ ਕੰਠ ਲਾਏ। ਚਲੋ ਹੁਣ ਵੀ ਸ਼ਰਨ ਆ ਗਿਆ, ਫਿਰ ਵੀ Guru ਦਾ ਤਾਂ ਕੰਠ ਲੱਗਣ ਯੋਗ ਹੈ। ਸਵਾਲ ਇਹ ਵੀ ਸ਼ਰਨ ਆਉਂਦੇ ਕਿੰਨੇ ਨੇ, ਕੌਣ ਕੌਣ ਸ਼ਰਨ ਆਉਂਦਾ, ਕੌਣ ਕੌਣ ਨਹੀਂ ਆਉਂਦਾ, ਇਹ ਦੇਖਣ ਵਾਲੀ ਗੱਲ ਹੈ। ਹੁਣ ਗੱਲ ਦਾ ਤਾਂ ਪਤਾ ਲੱਗ ਗਿਆ। ਗੱਲ ਤਾਂ ਸਵਾਲ ਇਹ ਨਹੀਂ ਸਿੱਖਾਂ ਨੇ ਮੰਨਣਾ ਇਹਨੂੰ ਧਰਮ ਨੂੰ, ਇਹਨੂੰ ਵਰਲਡ ਨੇ ਮੰਨਣਾ ਧਰਮ ਨੂੰ। ਧਰਮ ਇੱਕ ਹੈ। ਜਦ ਸ਼ੰਕਰਾਚਾਰਿਆ ਕਹਿੰਦਾ ਵੀ ਛੁੱਟਣ ਦੀ ਵਿਧੀ ਜਿਹੜੀ ਹੈ Gurbani 'ਚ ਹੈ ਉਹ ਮਾਰਗ, ਉਹਦਾ ਕਿਸੇ ਨੂੰ ਪਤਾ ਨਹੀਂ। ਮੁਸਲਮਾਨ ਕਹਿੰਦੇ ਨੇ ਵੀ ਇਹ ਠੀਕ ਹੈ, ਤੇ ਸਿੱਖਾਂ ਨੂੰ ਸੈਟੀਸਫਾਈ ਕਰਾਉਣ ਦੀ ਇਹ ਤਾਂ ਸਿੱਖ ਹੈ ਹੀ ਨਹੀਂ। ਸਿੱਖ ਤਾਂ ਉਹ ਨੇ ਜਿਹੜੇ ਚਾਹੁੰਦੇ ਨੇ ਸੈਟੀਸਫਾਈ ਸਾਰੀ ਦੁਨੀਆ ਨੂੰ ਕਰਾਉਣਾ, ਦੁਨੀਆ ਦੇ ਸਾਰੇ ਧਰਮਾਂ ਨੂੰ। ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਨਹੀਂ ਮੰਨਣਗੇ ਨਾ ਮੰਨਣ। ਉਹ ਕਰੋੜ, 2 ਕਰੋੜ, 4 ਕਰੋੜ, ਇਹਨਾਂ 700 ਕਰੋੜ ਦੇ ਵਿੱਚੋਂ ਕੋਈ ਗਿਣਤੀ ਹੈ। ਇਹਨਾਂ ਦੇ ਨਾਲ ਵੀ ਹੁਣ ਐਵੇਂ ਉਹ ਰਹਿ ਜਾਣਗੇ ਜਿਵੇਂ ਕੋਈ ਰੋੜ ਕੰਕਰੀ ਹੁੰਦੀ ਆ ਨਾ, ਅੱਗੇ ਜਦ ਥੱਲੇ ਗਾਹੁੰਦੇ ਸੀ ਉਹ 'ਚ ਰੋੜ ਕੰਕਰੀ ਕੋਈ ਆ ਜਾਂਦੀ ਸੀ ਕਣਕ 'ਚ। ਉਹ ਰੋੜ ਕੰਕਰੀਆਂ ਹੀ ਨੇ ਬਸ, ਇੰਨੀ ਕੁ ਗਿਣਤੀ ਹੈ ਇਹਨਾਂ ਦੀ ਸੰਗਤਾਂ ਦੀ। ਸੰਗਤ ਨੂੰ ਪਤਾ ਲੱਗਿਆ ਸਾਰੀ ਨੇ ਛੱਡੇ ਜਾਣੇ ਸੰਗਤ ਨੇ ਇਹਨਾਂ ਨੂੰ, ਕੋਈ ਛੱਡ ਗਈ, ਕੋਈ ਛੱਡ ਜੂ। ਸਰਕਾਰਾਂ ਦੀ ਮਜਬੂਰੀ ਹੈ ਹੁਣ ਇਸ ਧਰਮ ਨੂੰ ਮੰਨਣਾ, ਵਰਲਡ ਦੀ ਮਜਬੂਰੀ ਹੈ ਹੁਣ ਇਹ ਧਰਮ ਨੂੰ ਮੰਨਣਾ, ਇਹ ਰਸਤੇ ਨੂੰ ਮੰਨਣਾ। ਜੇ ਇਹ ਰਸਤਾ ਨਾ ਮੰਨਿਆ ਤਾਂ ਕਿਸੇ ਦਾ ਕਿਸੇ ਤੇ ਭਰੋਸਾ ਨਹੀਂ ਹੈ। ਇੱਕ ਦੂਏ ਦੇ ਭਰੋਸੇ ਤੇ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ ਆਦਮੀ। ਜਦ ਆਦਮੀ ਨੂੰ ਆਦਮੀ ਤੇ ਭਰੋਸਾ ਨਹੀਂ ਹੁੰਦਾ ਨਾ, ਫਿਰ ਡਾਕੂਆਂ ਮਾ ਇੱਕ ਦੂਏ ਤੇ ਖਤਰਾ ਹੁੰਦਾ ਹਰ ਵਕਤ, ਇੱਕ ਦੂਏ ਤੇ ਖਤਰਾ ਵੀ ਮੈਂ ਸੌਂ ਗਿਆ ਕਿਤੇ ਮੈਨੂੰ ਨਾ ਮਾਰ ਦੇਵੇ, ਤੇ ਭਰੋਸਾ ਹੀ ਨਹੀਂ। ਭਰੋਸਾ ਨਾ ਹੋਣਾ ਹੀ ਸਭ ਤੋਂ ਬੜਾ ਖਤਰਾ ਹੈ। ਅਸੀਂ ਤਾਂ ਪਰਮੇਸ਼ਰ ਤੇ ਭਰੋਸਾ ਨਹੀਂ ਕਰਦੇ। ਪਰਮੇਸ਼ਰ ਨੇ ਬਾਣੀ ਦੱਸੀ ਹੈ, ਵੇਦ ਪਰਮੇਸ਼ਰ ਨੇ ਦੱਸੇ ਨੇ, ਉਹਦੀ ਗੱਲ ਤੇ ਭਰੋਸਾ ਨਹੀਂ ਕਰਦੇ। ਫਿਰ ਅਸੀਂ ਆਦਮੀ ਤੇ ਕਿਵੇਂ ਕਰ ਲਾਂਗੇ, ਇੱਕ ਦੂਏ ਤੇ ਕਿਵੇਂ ਕਰ ਲਾਂਗੇ? ਸਾਡਾ ਸੁਭਾਅ ਹੈ ਕਿਸੇ ਤੇ ਭਰੋਸਾ ਨਹੀਂ ਕਰਨਾ, ਮਨ ਕਿਸੇ ਤੇ ਭਰੋਸਾ ਨਹੀਂ ਕਰਦਾ। ਇਹਦੇ ਕਰਕੇ ਜੰਮਣ ਮਰਨ ਚ ਹੈ, ਇਹਦੇ ਕਰਕੇ ਮੁਸੀਬਤਾਂ ਚ ਹੈ। ਸਾਡੀ ਆਪਣੀ ਅਕਲ ਕਿਸੇ ਤੇ ਭਰੋਸਾ ਕਰਨ ਨਹੀਂ ਦਿੰਦੀ, ਇਹਦੇ ਕਰਕੇ ਸਾਡੀ ਦੁਸ਼ਮਣ ਹੈ ਉਹ, ਭਰੋਸਾ ਨਹੀਂ ਕਰਦੀ। ਉਹ ਨਾ ਕਰ ਕਿਸੇ ਤੇ, Guru ਤੇ ਤਾਂ ਕਰ, ਸੱਚ ਤੇ ਤਾਂ ਕਰ, ਤਸੱਲੀ ਕਰ ਲੈ, ਭਰੋਸਾ ਕਰਨ ਯੋਗ ਜਿਹੜੀ ਗੱਲ ਹੈ ਉਹ ਤੇ ਤਾਂ ਕਰ। ਜਿੱਥੇ ਤੈਨੂੰ ਸ਼ੱਕ ਹੈ ਨਾ ਕਰ, ਕਰਨਾ ਵੀ ਨਹੀਂ ਚਾਹੀਦਾ। ਸ਼ੱਕ ਵਾਲਿਆਂ ਤੇ ਭਰੋਸਾ ਕਰੀ ਫਿਰਦੇ ਨੇ, ਝੂਠੇ ਗੁਰੂਆਂ ਤੇ, ਸੱਚੇ ਤੇ ਕੋਈ ਭਰੋਸਾ ਨਹੀਂ ਕਰਦਾ।